ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਅੱਜ ਗੁਰਦੁਆਰਾ ਗੁਰਨਾਨਕ ਹਾਈ ਸਟਰੀਟ ਸਮਾਤਿਕ ਵਸੇ ਸਮੂਹ ਗੁਰੂ ਘਰਾں ਅਤੇ ਜਥੇਬੰਦੀਆਂ ਦੀ ਇਕੱਤਰਤਾ ਕੀਤੀ ਗਈ ਹੈ ਜਿਸ ਵਿੱਚ ਜੋ ਅਕਾਲ ਤਖਤ ਸਾਹਿਬ ਤੋਂ ਹਾਲ ਹੀ ਵਿੱਚ ਅਕਾਲ ਤਖਤ ਤੋਂ ਨਿਸ਼ਾਨ ਸਾਹਿਬ ਦੇ ਗੁਰਲੇ ਦੇ ਸਬੰਧ ਵਿੱਚ ਜੋ ਬਿਆਨਬਾਜ਼ੀ ਕੀਤੀ ਗਈ ਹੈ ਉਹਦੇ ਉਹਦੇ ਮੱਧ ਨਦਰ ਸੰਗਤਾਂ ਵਿੱਚ ਕਾਫੀ ਦੁਬਦਾ ਹੈ ਕਿਉਂਕਿ ਉਹ ਜੋ ਫੈਸਲਾ ਲਿਆ ਗਿਆ ਹੈ ਸੰਗਤਾਂ ਮਸੂਤ ਕਰਦੀਆਂ ਕਿ ਬਹੁਤ ਜਲਦਬਾਜ਼ੀ ਵਿੱਚ ਔਰ ਕਾਲੀ ਵਿੱਚ ਲਿਆ ਗਿਆ ਫੈਸਲਾ ਹੈ ਜੇ ਇਹਨੂੰ ਉਹ ਫੈਸਲੇ ਨੂੰ ਸੰਗਤਾਂ ਦੇ ਵਿੱਚ तकरीबन ਕਾਫੀ ਜੋ ਹੈ ਉਹ ਬਰੋਦ ਚੱਲ ਰਿਹਾ ਹੈ ਸੋ ਉਸ ਗੱਲ ਨੂੰ ਮੁੱਖ ਰੱਖ ਕੇ ਅੱਜ ਦੀ ਇਕੱਤਰਤਾ ਕੀਤੀ ਗਈ ਸੀ ਉਸ ਦੇ ਸਬੰਧ ਵਿੱਚ ਆਪ ਜੀ ਨੂੰ ਜੋ ਹੈ ਉਹ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਉਹਨਾਂ ਸਾਰੀਆਂ ਗੱਲਾਂ ਦੀ ਜੜ੍ਹ ਹੈ ਉਹ ਹੈ ਜੋ ਸਾਡਾ ਖਰੜਾ ਹੈ ਜਿਹਦੇ ਵਿੱਚ ਬਹੁਤੀਆਂ ਚੀਜ਼ਾਂ ਜੋ ਹਨ ਬਹੁਤ ਉਹਨਾਂ ਵਿੱਚ ਕੋਈ ਕਲੈਰਿਟੀ ਨਹੀਂ ਜਿਨ੍ਹਾਂ ਦੀ ਸਦਾਈ ਹੋਣ ਦੀ ਲੋੜ ਹੈ ਸੋ ਪਹਿਲੀ ਬੇਨਤੀ ਇਹ ਹੈ ਆਪੇ ਉਹਦੇ ਵਿੱਚ ਬਹੁਤ ਛੇਤੀ ਤੋਂ ਛੇਤੀ ਜੋ ਹੈ ਸਦਾਈ ਕੀਤੀ ਜਾਵੇ ਤਾਂ ਕਿ ਉਹਨਾਂ ਵਾਲੇ ਸਮੇਂ ਵਿੱਚ ਵੀ ਜਿਹੀਆਂ ਜੋ ਮੁਸ਼ਕਲਾਂ ਹਨ ਜਾਂ ਦਬਧਾ ਹਨ ਉਹ ਨਾ ਪੈਦਾ ਹੋਣ ਦੂਜੀ ਬੇਨਤੀ ਇਹ ਹੈ ਕਿ ਜੋ ਇਹ ਚੋਲੇ ਦੇ ਸਬੰਧ ਵਿੱਚ ਆਪ ਜੀ ਨੇ ਜੋ ਜੋ ਐਲਾਨ ਕੀਤਾ ਜਾਂ ਜੋ ਵੀ ਆਪ ਜੀ ਨੇ ਹਦੇਸ਼ ਜਾਰੀ ਕੀਤਾ ਹੈ ਉਹਦੇ ਤੇ ਸੰਗਤਾਂ ਦੀ ਬੇਨਤੀ ਹੈ ਕਿ ਦੁਬਾਰਾ ਵਿਚਾਰ ਕੀਤੀ ਜਾਵੇ ਔਰ ਸਮੂਚੀਆਂ ਸੰਗਤਾਂ ਦੀ ਵਰਡ ਲੈਵਲ ਤੇ ਜੋ ਹੈ ਉਹ ਸਹਿਮਤੀ ਲਈ ਜਾਵੇ ਔਰ ਉਹਨਾਂ ਦੀ ਸਾਰਿਆਂ ਦੀ ਸਲਾਹ مشورہ ਲੈਣ ਤੋਂ ਬਾਅਦ ਫੇਰ ਹੀ ਕੋਈ ਫੈਸਲਾ ਜਿਹੜਾ ਆ ਹੋਣਾ ਚਾਹੀਦਾ ਹੈ ਅੱਜ ਦੇ ਇਸ ਕੱਟਰਤਾ ਤੋਂ ਬਾਅਦ ਆਪ ਜੀ ਨੂੰ ਅਸੀਂ ਬਹੁਤ ਹੀ ਛੇਤੀ ਜੋ ਹੈ ਇੱਕ ਲਖਤੀ ਰੋਦ ਦੇ ਵਿੱਚ ਵੀ ਸਮੂਹ ਗੁਰੂਕਾਰ ਅਤੇ ਸੰਸਥਾ માં ਵੱਲੋਂ ਇੱਕ ਆਪ ਜੀ ਨੂੰ ਪੱਤਰ ਜੋ ਹੈ ਉਹ ਵੀ ਬਹੁਤ ਹੀ ਛੇਤੀ ਭੇਜਿਆ ਜਾਵੇਗਾ ਤਾਂ ਕਿ ਉਸ ਦੇ ਮਦ ਇਹ ਨਦਰ ਆਉਣ ਵਾਲੇ ਸਮੇਂ ਵਿੱਚ ਤੁਸੀਂ ਕੋਈ ਵੀ ਫੈਸਲਾ ਜਿਹੜਾ ਆ ਉਹ ਲੈ ਸਕੋ ਜੀ ਜੋ ਕੇਸਰੀ ਰੰਗ ਆ ਉਹ ਸਾਡਾ ਇੱਕ ਜੋ ਇੱਕ ਸਿੰਬਲ ਬਣ ਗਿਆ ਹੈ ਸੰਘਰਸ਼ ਦਾ ਸੰਗਤਾਂ ਜਿਹੜੀਆਂ ਆ ਉਸ ਰੰਗ ਨੂੰ ਕਿਸੇ ਹਾਲਤ ਵਿੱਚ ਵੀ ਇਹ ਬਰਦਾਸ਼ਤ ਨਹੀਂ ਕਰਨ ਗਿਆ ਕਿ ਇਹ ਇਹ ਰੰਗ ਜਿਹੜਾ ਇਹ ਤਬਦੀਲ ਕੀਤਾ ਜਾਵੇ ਭਾਵੇਂ ਇਹਦਾ ਹਥਾਥ ਕੁਝ ਵੀ ਹੋਵੇ ਲੇਕਿਨ 1984 ਤੋਂ ਬਾਅਦ ਇਹ ਇੱਕ ਕੇਸਰੀ ਰੰਗ ਜੋ ਇੱਕ ਸੱਚਾ ਸਿੰਬਲ ਬਣ ਗਿਆ ਜਿਸ ਰੰਗ ਨੂੰ ਕੇਵਲ ਤਾਂ ਕੇਵਲ ਇੱਕ ਬੱਚਿਆਂ ਨੇ ਪਰਨੇ ਬਣਨ ਦੇ ਸਿਰਫ ਦੋਸ਼ ਵਿੱਚ ਆਪਣੀਆਂ ਜਾਨਾਂ ਦੇਤੀਆਂ ਅੱਜ ਸਾਡੇ ਤੋਂ ਜੇ ਇਹ ਇਸ ਕਰਕੇ ਇਹ ਰੰਗ ਜਿਹੜਾ ਹੈਗਾ ਉਹ ਬਦਲ ਦਿੱਤਾ ਜਾਵੇ ਕਿ ਇਹ ਰਿਕ ਭਗਮਾ ਰੰਗ ਹੈ ਜਾਂ ਇਹ ਏਆਰਐਸਐਡਾ ਹੈ ਸਾਨੂੰ ਕਦੇ ਵੀ ਸਹਿਕਾਰ ਨਹੀਂ ਹੋਵੇਗਾ ਕਿਉਂਕਿ ਇਹ ਸਾਡਾ ਇੱਕ ਰਜਿਸਟੈਂਸ ਜਿਸ ਕਲਰ ਨੂੰ ਮੁੱਖ ਰੱਖ ਕੇ ਇਸ ਖਾਲਸਾ ਪੰਥ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਉਹ ਰੰਗ ਖਾਲਸਾ ਪੰਥ ਕਿਸੇ ਹਾਲਤ ਵਿੱਚ ਵੀ ਤਿਆਗਣ ਲਈ ਤਿਆਰ ਨਹੀਂ ਸੋ ਸਾਡੀ ਬੇਨਤੀ ਹੈ ਇਹਦੇ ਤੇ ਦੁਬਾਰਾ ਜਰੂਰ ਗੌਰ ਕੀਤੀ ਜਾਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ